ਬਾਈ ਜੀ, ਅੱਜ ਭਾਰਤ ਬੰਦ ਕੀਤਾ ਗਿਆ, ਭਾਰਤ ਬੰਦ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ, ਜਦ ਕਿ ਖਨੌਰੀ ਬਾਰਡਰ ਦੀ ਗੱਲ ਹੋਵੇ ਜਾਂ ਸ਼ੰਭੂ ਬਾਰਡਰ ਦੀ ਗੱਲ ਹੋਵੇ, ਜੋ ਤਸ਼ੱਦਦ ਢਾਇਆ ਜਾ ਰਿਹਾ ਉਸ ਨੂੰ ਦੇਖਦਿਆਂ ਹੋਇਆਂ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਇਸ ਕਰਕੇ ਭਰਵਾਂ ਹੁੰਗਾਰਾ ਮਿਲਿਆ ਕਿ ਇਹ ਨਹੀਂ ਕਿ ਜੋ ਕਾਲ ਦਿੱਤੀ ਗਈ ਸੀ ਉਸ ਨੂੰ ਦੇਖ ਕੇ ਜਿਹੜਾ ਭਾਰਤ ਬੰਦ ਦਾ ਇੰਨਾ ਹੁੰਗਾਰਾ ਮਿਲਿਆ।
ਨਹੀਂ, ਜਿਹੜਾ ਸੰਯੁਕਤ ਕਿਸਾਨ ਮੋਰਚਾ ਜੋ ਦਿੱਲੀ ਆਪਣਾ ਸੰਘਰਸ਼ ਚੱਲਿਆ ਸੀਗਾ, 500 ਜਥੇਬੰਦੀ ਦਾ ਜੋ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਦੇ 'ਚ ਅਸੀਂ 2 ਮਹੀਨੇ ਪਹਿਲਾਂ ਹੋ ਗਏ ਮੀਟਿੰਗ ਹੋਈ ਸੀਗੀ। ਇਹ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਸੀਗਾ, ਪਰ ਸਾਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ 'ਚ ਬਾਹਰ ਜਥੇਬੰਦੀਆਂ ਸੀਗੀਆਂ, ਉਹਨਾਂ ਨੇ 13 ਫਰਵਰੀ ਦਿੱਲੀ ਜਾਣ ਦੀ ਕੂਚ ਕੀਤਾ ਸੀ। ਸਾਨੂੰ ਲੋਕ ਪੁੱਛ ਰਹੇ ਵੀ ਤੁਸੀਂ ਨਹੀਂ ਜਾਣਾ, ਪਰ ਜਿਹੜੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ 16 ਫਰਵਰੀ ਦੀ ਸੀਗੀ। ਇਹ 'ਚ ਪੂਰਾ ਜਿਹੜੇ ਪੂਰੇ ਭਾਰਤ ਪੂਰਾ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ, ਲੋਕ ਸਾਡੇ ਨਾਲ ਆ। ਪਰ ਅਸੀਂ ਜਿਹੜੀ ਸੈਂਟਰ ਦੀ ਸਰਕਾਰ ਆ, ਸਾਡੇ ਜਿਹੜੇ ਕਿਸਾਨ ਗਏ ਵੇ ਆ, ਠੀਕ ਆ, ਸਾਡੇ ਮਤਭੇਦ ਹੋ ਸਕਦੇ ਆ, ਪਰ ਅਸੀਂ ਉਹਨਾਂ ਦੇ ਨਾਲ ਖੜ੍ਹੇ ਬੈਠੇ। ਜੇ ਸਰਕਾਰ ਕੋਈ ਵੀ ਉਹਨਾਂ 'ਤੇ ਇਹ ਤੋਂ ਬਾਅਦ ਅੱਤਿਆਚਾਰ ਕਰੂਗੀ, ਅਸੀਂ ਜਿਹੜੀ ਆਉਣ ਵਾਲੀ 18 ਤਰੀਕ ਨਹੀਂ ਉਡੀਕਾਂਗੇ, ਅਸੀਂ ਵੱਡਾ ਪ੍ਰੋਗਰਾਮ ਬਣਾ ਕੇ ਉਹਨਾਂ ਦੇ ਨਾਲ ਖੜ੍ਹ ਕੇ ਮੋਦੀ ਸਰਕਾਰ ਨੂੰ ਕਰਾਰਾ ਜਵਾਬ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਅੱਜ।
ਤੁਸੀਂ ਕਹਿੰਦੇ ਹੋ ਸਾਡੇ ਨਾਲ ਆ ਲੋਕ, ਪਰ ਲੋਕ ਇਹ ਗੱਲ ਕਹਿੰਦੇ ਆ ਕਿ ਉਹ ਤੁਹਾਡੇ ਨਾਲ ਨਹੀਂ, ਲੋਕ ਉਹਨਾਂ ਨਾਲ ਆ ਜਿਨ੍ਹਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਤਾਂ ਤੁਸੀਂ ਜੇਕਰ ਉਹਨਾਂ ਦਾ ਸਮਰਥਨ ਕਰਦੇ ਹੋ ਤਾਂ ਉੱਥੇ ਜਾ ਕੇ ਕਰੋ ਸਮਰਥਨ, ਇੱਥੇ ਕੀ ਆ? ਤੁਸੀਂ ਸੜਕ ਰੋਕ ਲਈ ਆ, ਬਾਜਾਖਾਨਾ ਚੌਕ ਹੋ ਗਿਆ, ਇਹਦੀ ਗੱਲ ਹੋ ਗਈ ਆ, ਚੌਂਕਾਂ ਜਾਂ ਰੇਲਾਂ ਰੋਕ ਕੇ ਥੋੜ੍ਹੀ ਨਾ ਕਿਤੇ ਸਮਰਥਨ ਦਿੱਤਾ ਜਾਂਦਾ। ਉੱਥੇ ਜਾਓਗੇ ਪਤਾ ਲੱਗੂਗਾ ਜਦੋਂ ਅਥਰੂ ਗੈਸ ਦੇ ਗੋਲੇ ਡਿੱਗਦੇ ਆ, ਅਨੇਕਾਂ ਨੌਜਵਾਨ ਜ਼ਖਮੀ ਹੋਏ ਆ, ਅਨੇਕਾਂ ਬਜ਼ੁਰਗ ਆ ਜਿਹੜੇ ਜ਼ਖਮੀ ਹੋ ਗਏ। ਇੱਕ ਸ਼ੰਭੂ ਬਾਰਡਰ ਤੋਂ ਅਪਡੇਟ ਆ ਰਹੀ ਹੈ ਕਿ ਇੱਕ ਜਿਹੜਾ ਬਜ਼ੁਰਗ ਆ ਉਹਦੀ ਮੌਤ ਹੋ ਗਈ ਹੈ ਜੀ।
ਜਿਹੜਾ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵਾ, ਜਿਹੜਾ ਅਸੀਂ ਜਥੇਬੰਦੀਆਂ ਆ, ਹਰੇਕ ਜਥੇਬੰਦੀ ਨੂੰ ਆਪੋ ਆਪਣਾ ਅਧਿਕਾਰ ਆ ਲੜਾਈ ਲੜਨ ਦਾ। ਜੋ ਸੰਯੁਕਤ ਚੋਂ ਗੈਰ ਰਾਜਨੀਤਿਕ ਮੋਰਚਾ ਉਹਨਾਂ ਨੇ ਬਣਾਈਆਂ ਵੀ ਆ, ਆਪਦਾ ਪਾਸੇ ਹੋ ਕੇ ਲੜੇ ਆ, ਪਰ ਅਸੀਂ ਜਿਹੜੇ ਸਾਡੇ ਕਿਸਾਨ ਆ ਸਾਡੇ ਉਹ ਗਏ ਆ, ਅਸੀਂ ਸੰਯੁਕਤ ਮੋਰਚੇ ਤੋਂ ਬਾਹਰ ਹੋ ਕੇ ਨਹੀਂ ਲੜ ਸਕਦੇ। ਜੋ ਕਾਲ ਆ ਸਾਡੀ, ਤੁਸੀਂ ਕਹਿ ਰਹੇ ਆ ਸਾਡੇ ਕਿਸਾਨ ਦੀ ਮੌਤ ਵੀ ਹੋ ਰਹੀ ਹੈ, 300 ਤੋਂ ਵੱਧ ਕਿਸਾਨ ਫੱਟੜ ਵੀ ਹੋ ਸਕੇ ਆ। ਅਸੀਂ ਉੱਥੇ 13 ਤਰੀਕ ਨੂੰ ਤੇ ਅਸੀਂ ਨਾਲ ਦੀ ਨਾਲ ਹੀ ਐਮਰਜੈਂਸੀ ਮੀਟਿੰਗ ਬੁਲਾ ਕੇ ਅਸੀਂ ਨਾਲੇ ਤਾਂ ਜਿਵੇਂ ਟੂਲ ਪਲਾਜ਼ਾ ਫਰੀ ਕੀਤਾ ਵਾ, ਨਾਲੇ ਆਹ ਕੀਤਾ, ਸਾਨੂੰ ਇਹੀ ਕਹਿ ਰਹੇ ਆ, ਜੇ ਸਾਡੇ ਜੇ ਹੁਣ ਵੀ ਸਰਕਾਰ ਉਹ ਤੋਂ ਬਾਅਦ ਚੁੱਪ ਹੋ ਗਈ ਆ, ਉਹ ਤੋਂ ਬਾਅਦ ਜੇ ਨਾ ਕਰਾਂਗੇ, ਅਸੀਂ ਨਾਲ ਖੜ੍ਹੇ ਆ ਉਹਨਾਂ ਦੇ, ਜਾਵਾਂਗੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਜਾਵਾਂਗੇ, ਕਿਉਂਕਿ 16 ਭਾਰਤ ਬੰਦ ਦਾ ਸੱਦਾ ਸੀਗਾ, ਉਹਦੇ ਵਾਸਤੇ ਸੀ।
ਜੀ।
ਦੇਖੋ ਜੀ, ਜੋ 16 ਦਾ ਅੱਜ ਭਾਰਤ ਬੰਦ ਦੀ ਕਾਲ ਸੀ, ਇਹ ਇਕੱਲੇ ਕਿਸਾਨ ਜਥੇਬੰਦੀ ਨਹੀਂ ਕਾਲ ਸੀ। ਜਿੰਨੀਆਂ ਵੀ ਟ੍ਰੇਡ ਜਥੇਬੰਦੀਆਂ, ਆੜ੍ਹਤੀ ਐਸੋਸੀਏਸ਼ਨ ਹੋਰ ਆ, ਸਾਰਿਆਂ ਨਾਲ ਸਲਾਹ ਕਰਕੇ ਭਾਰਤ ਬੰਦ ਸੱਦਾ ਦਿੱਤਾ ਗਿਆ ਜੀ। ਇਹਦਾ ਜਿਹੜਾ ਅੱਜ ਭਰਵਾਂ ਹੁੰਗਾਰਾ ਮਿਲਿਆ, ਇਹਦਾ ਕਾਰਨ ਇਹ ਆ ਕਿ ਇਕੱਲਾ ਕਿਸਾਨ ਨਹੀਂ ਦੁਖੀ, ਮਜ਼ਦੂਰ ਵੀ ਦੁਖੀ ਆ। ਮਜ਼ਦੂਰਾਂ ਦੇ ਵੀ 8 ਘੰਟੇ ਤੋਂ 12 ਘੰਟੇ ਦਿਹਾੜੀ ਕੀਤੀ ਹੋਈ ਆ। ਇੱਕ ਛੋਟਾ ਦੁਕਾਨਦਾਰ ਵੀ ਦੁਖੀ ਆ ਵੀ ਉਹਦੀਆਂ ਦੁਕਾਨਾਂ ਖਤਮ ਕਰ ਰਹੀ ਵੱਡੇ ਵੱਡੇ ਮਾਲ ਖੋਲ੍ਹ ਕੇ। ਇੱਕ ਜੋ ਸਮਾਨ ਖਰੀਦਣ ਵਾਲਾ ਕੋਈ ਵੀ ਜੋ ਆਪਦੇ ਢਿੱਡ ਭਰਨ ਲਈ ਆਪਾਂ ਮੋਟੇ ਇਲੈਕਸ਼ਨ ਦਾ ਕਰਨੇ ਆ, ਹਰੇਕ ਵਰਗ ਦੁਖੀ ਹੋਇਆ ਕਰਕੇ ਇਹ ਤਾਂ ਕਰਕੇ ਹਰੇਕ ਵਰਗ ਨੇ ਸਮਰਥਨ ਦਿੱਤਾ। ਜਿਹੜੀ ਤੁਸੀਂ ਗੱਲ ਕਰਦੇ ਆ ਵੀ ਉੱਥੇ ਤੁਸੀਂ ਸ਼ੰਭੂ ਬਾਰਡਰ 'ਤੇ ਨਹੀਂ ਗਏ, ਉਹ ਕੁਛ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਕਹਿਣੇ ਤੋਂ ਪਾਸੇ ਸੀਗੀਆਂ, ਜਿਨ੍ਹਾਂ ਨੇ ਆਪ ਦੇ ਕਿਉਂ ਉਹਨਾਂ ਕੋਲ ਰਾਈਟ ਆ, ਅਧਿਕਾਰ ਆ ਵੀ ਉਹ ਧਰਨਾ ਲਾਉਣ ਦਾ, ਉਹਨਾਂ ਨੇ ਉੱਥੇ ਧਰਨਾ ਲਾ ਲਿਆ। ਸਾਡੀ ਸੰਯੁਕਤ ਕਿਸਾਨ ਮੋਰਚੇ 18 ਤਰੀਕ ਦੀ ਮੀਟਿੰਗ ਆ। 18 ਤਰੀਕ ਦੀ ਮੀਟਿੰਗ ਤੋਂ ਕਰਕੇ ਸਾਡਾ ਉੱਥੇ ਲੀਕਿਆ ਜਾਊਗਾ। ਹੋ ਸਕਦਾ ਸ਼ਾਇਦ ਇਹੀ ਪ੍ਰੋਗਰਾਮ ਬਣੇ ਵੀ ਅਸੀਂ ਵੀ ਉਹਨਾਂ ਦੇ ਮਗਰ ਜਾ ਕੇ ਉਹਨਾਂ ਨੂੰ ਦਿੱਲੀ ਤੱਕ ਲਾਜ਼ਮੀ ਪਹੁੰਚਾਵਾਂਗੇ।
ਜੇਕਰ ਗੱਲ ਕਰੀਏ ਆਪਾਂ ਤਸ਼ੱਦਦ ਢਾਇਆ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਾਰਨ ਇਹ ਹੈ ਵੀ ਜੋ ਪਹਿਲਾਂ ਤਾਂ ਮੈਂ ਲੋਕ ਸੰਘਰਸ਼ ਸੰਯੁਕਤ ਕਿਸਾਨ ਯੂਨੀਅਨ ਦਾ ਪ੍ਰਧਾਨ ਗੁਰਜੀਤ ਸਿੰਘ ਜਿੱਤਗਿੱਲ ਬੋਲਦਾ। ਮੈਂ ਜਿਹੜਾ ਤੁਹਾਨੂੰ ਅੱਗੇ ਵੀ ਦੋ ਤਿੰਨ ਵਾਰੀ ਇਹ ਗੱਲ ਦੱਸੀ ਹੈ ਵੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈ ਤੇ ਜਿਹੜੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਕੇਜਰੀਵਾਲ ਦੀ ਅਗਵਾਈ 'ਚ ਚੱਲਦੀ ਹੈ, ਇਹ ਤੇ ਵੀ ਦੋ ਧਿਰਾਂ ਹੈ। ਇਹਨਾਂ ਨੇ ਜਦੋਂ ਬੀਜੇਪੀ ਇਹ ਲੋਕਾਂ ਦੇ ਕਿਸਾਨਾਂ ਦੇ ਉੱਪਰ ਜ਼ੁਲਮ ਕਰ ਰਹੀ ਹੈ ਤੇ ਇਹ ਕਿਵੇਂ ਹਟਾ ਦੂਗੀ? ਇਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਵੀ ਗੁੰਮਰਾਹ ਕਰਕੇ ਦੂਜੇ ਜਿਹੜੇ ਵਰਗ ਹੈ, ਜਿਹੜੇ ਕਿਸਾਨੀ ਨਾਲ ਜੁੜੇ ਹੋਏ ਵਰਗ ਹੈ, ਉਹਨਾਂ ਨੂੰ ਬਦਨਾਮ ਕਰਕੇ ਵੀ ਉਹਨਾਂ ਤੇ ਇੱਕ ਟੈਗ ਲਾਉਣਾ ਚਾਹੁੰਦੀ ਹੈ ਵੀ ਇਹ ਜਿਹੜੇ ਬੰਦੇ ਹੈ ਇਹ ਖਾਲਸਤਾਨੀ ਬੰਦੇ ਹੈ, ਇਹ ਜਿਹੜੇ ਹੈਗੇ ਆ ਦੇਸ਼ ਨੂੰ ਨੁਕਸਾਨ ਕਰਨਾ ਚਾਹੁੰਦੇ ਆ, ਇਹੀ ਟੈਗ ਲੈਣਾ ਚਾਹੁੰਦੀ ਹੈ। ਇਹ ਸਰਕਾਰਾਂ ਦੋਹੇ ਰਲੀਆਂ ਹੋਈਆਂ, ਇਹੀ ਸਾਡੇ ਕਿਸਾਨਾਂ ਦੇ ਜਿਹੜਾ ਜ਼ੁਲਮ ਕਰਵਾ ਰਹੀਆਂ ਸ਼ੰਭੂ ਬਾਰਡਰ ਤੇ, ਤੇ ਇਹੀ ਕਾਰਨ ਕਰਕੇ। ਪਰ ਜਿਹੜੇ ਸਾਡਾ ਵਰਗ ਹੈ, ਭਾਵੇਂ ਭਾਰਤ ਦਾ ਜੁੜਿਆ ਵਰਗ ਹੈ, ਭਾਵੇਂ ਕੋਈ ਵਪਾਰੀ ਵਰਗ ਹੈ, ਭਾਵੇਂ ਦੁਕਾਨਦਾਰ ਵਰਗ ਹੈ, ਭਾਵੇਂ ਮਜ਼ਦੂਰ ਵਰਗ ਹੈ, ਭਾਵੇਂ ਸਫਾਈ ਸੇਵਕ ਹੈ। ਅੱਜ ਤੁਸੀਂ ਦੇਖੋ ਸਾਡੇ ਵਿੱਚ ਸਫਾਈ ਸੇਵਕ ਵੀ ਬੈਠੇ ਹੈ, ਦੁਕਾਨਦਾਰ ਵੀ ਬੈਠੇ ਹੈ। ਉਹ ਕਿਹੜਾ ਵਰਗ ਹੈ ਜਿਹੜਾ ਕਿਸਾਨਾਂ ਨਾਲ ਜੁੜਿਆ? ਮੈਂ ਕੇਂਦਰ ਸਰਕਾਰ ਨੂੰ ਇੱਥੋਂ ਕਹਿਣਾ ਚਾਹੁੰਦਾ, ਜੇ ਅਸੀਂ ਅੱਤਵਾਦੀ ਜਾਂ ਅਸੀਂ ਖਾਲਸਤਾਨੀਆਂ ਤਾਂ ਜਿਹੜੇ ਆ ਵਰਗ ਹੈ ਸਾਡੇ ਨਾਲ ਹਿੰਦੂ ਤਬਕੇ ਦੇ ਵੀ ਹੈ, ਮੁਸਲਮਾਨ ਤਬਕੇ ਦੇ ਵੀ ਹੈ, ਸਾਰੇ ਵਰਗ ਜੁੜੇ ਆ, ਤਾਂ ਫਿਰ ਇਹ ਕਿਉਂ ਜੁੜੇ ਆ? ਇਹ ਸਾਨੂੰ ਸਿਰਫ ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨ ਲਈ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਚਾਲ ਚੱਲ ਰਹੀ ਹੈ। ਮੈਂ ਸਾਰੇ ਵਰਗਾਂ ਨੂੰ ਇੱਥੋਂ ਸੰਦੇਸ਼ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਵੀ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਾ ਆਓ। ਜੇਕਰ ਅੱਜ ਇਹਨਾਂ ਨੇ ਸਾਨੂੰ ਦਬਾ ਲਿਆ, ਪਹਿਲਾਂ ਮੁਸਲਮਾਨਾਂ ਨੂੰ ਦਬਾ ਕੇ ਉਹਨਾਂ ਦੀ ਮਸਜਿਦ ਢਾਹ ਕੇ ਉਹਨਾਂ ਦੇ ਉੱਥੇ ਮੰਦਿਰ ਬਣਵਾਤਾ। ਇਹ ਸਿਰਫ ਇੱਕ ਹੀ ਗੱਲ ਤੇ ਵੋਟਾਂ ਲੈਣੀ ਚਾਹੁੰਦੀ ਹੈ ਕੇਂਦਰ ਸਰਕਾਰ, ਹਿੰਦੂਆਂ ਦੇ ਨਾਂ ਤੇ ਵੀ ਮੈਂ ਹਿੰਦੂਆਂ ਦਾ ਕੰਮ ਕਰਦਾ। ਉਹਨਾਂ ਦਾ ਮੰਦਿਰ ਇੱਥੇ ਵੀ ਪੰਜਾਬ ਆਪਣੇ ਇੰਡੀਆ 'ਚ ਵੀ ਬਣਾਇਆ ਤੇ ਬਾਹਰਲੇ ਦੇਸ਼ਾਂ 'ਚ ਵੀ ਬਣਾ ਰਿਹਾ ਇਸ ਤਰ੍ਹਾਂ ਦੇ ਹੈ, ਕਿਉਂਕਿ ਇਹਨਾਂ ਨੇ 10 ਸਾਲਾਂ 'ਚ ਨਾ ਤਾਂ ਕਿਸੇ ਵੀ ਵਰਗ ਦਾ ਕੋਈ ਕੰਮ ਨਹੀਂ ਕੀਤਾ, ਸਾਰੇ ਵਰਗ ਦੁਖੀ ਹੈ। ਇਸ ਕਰਕੇ ਤੁਸੀਂ ਅੱਜ ਇੱਥੇ ਨਿਗਾਹ ਮਾਰ ਲਓ, ਸਾਰੇ ਵਰਗਾਂ ਦੇ ਲੋਕ ਬੈਠੇ ਹੈ। ਇਸ ਕਰਕੇ ਮੈਂ ਸਾਰੇ ਵਰਗਾਂ ਨੂੰ ਬੇਨਤੀ ਕਰਦਾ, ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਟ੍ਰੇਡ ਯੂਨੀਅਨ ਨਾਲ ਜੁੜੋ ਤੇ ਤਾਂ ਜੋ ਆਪਾਂ ਸੰਘਰਸ਼ ਕਰਕੇ ਜਿਹੜੀਆਂ ਆਪਣੀਆਂ ਮੰਗਾਂ ਰਹਿੰਦੀਆਂ, ਭਾਵੇਂ ਮਜ਼ਦੂਰਾਂ ਦੀਆਂ, ਭਾਵੇਂ ਦੁਕਾਨਦਾਰਾਂ ਦੀਆਂ, ਹਰ ਇੱਕ ਵਰਗ ਦੀਆਂ ਆਪਾਂ ਮੰਗਾਂ ਮਨਵਾ ਸਕੀਏ ਕੇਂਦਰ ਸਰਕਾਰ ਤੋਂ।
ਸੀਐਮ ਮਾਨ ਸਾਹਿਬ ਤਾਂ ਕਹਿੰਦੇ ਕਿ ਮੈਂ ਕਿਸਾਨ ਪੱਖੀ ਹਾਂ, ਕਿਸਾਨਾਂ ਦਾ ਮੁੰਡਾ। ਕੱਲ ਵੀ ਬਿਆਨ ਆਇਆ, ਕਹਿੰਦੇ ਕਿ ਮੈਂ ਹੀ ਇੱਕ ਜਿਹੜਾ ਕਿਸਾਨਾਂ ਦੇ ਨਾਲ ਆ।
ਖੜਾ ਤੇ ਸਾਡੀ ਸਰਕਾਰ ਆ ਜਿਹੜੀ ਉਹ ਕਿਸਾਨਾਂ ਦੇ ਨਾਲ ਖੜੀ।
ਸਾਨੂੰ ਪਤਾ ਹੈ ਆ ਜਿਹੜੇ ਸਾਡੇ ਕਿਸਾਨਾਂ ਦੇ ਉੱਪਰ ਐਡੇ ਜ਼ੁਲਮ ਹੋ ਰਹੇ ਹੈ, ਪੰਜਾਬ ਸਰਕਾਰ ਦੀ ਦੇਣ ਹੈ। ਜੇ ਇਹ ਚਾਹੁੰਦੇ ਤਾਂ ਉਹ ਨਹੀਂ ਹੁੰਦਾ ਸੀ, ਹਰਿਆਣਾ ਸਰਕਾਰ ਨੂੰ ਰੋਕ ਸਕਦੇ ਸੀ। ਤੇ ਸਾਨੂੰ ਇੰਨਾ ਵੀ ਪਤਾ ਹੈ ਮਜ਼ਦੂਰਾਂ ਦੇ ਜਿਹੜੇ ਸਾਡੇ ਦਿਹਾੜੀ ਕਰਦੇ ਆ ਉਹਨਾਂ ਵਾਸਤੇ ਕੀ ਕਰ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ 12 ਘੰਟੇ ਦਾ ਕਾਨੂੰਨ ਪਾਸ ਕੀਤਾ ਮੋਦੀ ਨੇ, ਪੰਜਾਬ ਸਰਕਾਰ 'ਚ ਭਗਵੰਤ ਮਾਨ ਨੇ ਲਾਗੂ ਕੀਤਾ। ਹੁਣ ਤੁਸੀਂ ਆਪ ਹੀ ਸਮਝ ਲਓ ਵੀ ਇਹ ਸਾਡੇ ਨਾਲ ਕਿੰਨਾ ਕੁ ਸਰਕਾਰ, ਇਹ ਮੋਦੀ ਸਰਕਾਰ ਨਾਲ ਸਹਿਮਤ ਹੈ ਇੱਥੋਂ ਦੀ ਸਰਕਾਰ।
ਲੱਗਦੇ ਹੱਥੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਨੇ ਪੰਜਾਬ ਦੇ ਵਿੱਚ ਜੀ।
ਇਹ ਕਾਰਨ ਕੀ ਹੈ? ਇਹੀ ਕਾਰਨ ਹੈ ਇਹਨਾਂ ਦਾ ਵੀ ਜਿਹੜਾ ਲੋਕਾਂ ਨੂੰ ਜਾਗਰਿਤ ਨਾ ਹੋ ਸਕੇ। ਸੋਸ਼ਲ ਮੀਡੀਆ ਇੱਕ ਜਿਹੜਾ ਲੋਕਾਂ ਨੂੰ ਜਾਗਰਤ ਕਰਦਾ ਵੀ ਸਰਕਾਰਾਂ ਧੱਕਾ ਕਰਦੀਆਂ। ਜਿਹੜੀਆਂ ਟੀਵੀ ਚੈਨਲ ਆ ਵੱਡੇ ਵੱਡੇ, ਉਹ ਤਾਂ ਉਹਨਾਂ ਦੇ ਖਰੀਦੇ ਆ ਮੋਦੀ ਸਰਕਾਰ ਦੇ, ਉਹ ਤਾਂ ਉਹਨਾਂ ਦੀ ਗੁਣਗਾਨ ਗਾਈ ਜਾਂਦੇ ਆ। ਤੇ ਇਸ ਕਰਕੇ ਇਹਨਾਂ ਨੇ ਇੰਟਰਨੈਟ ਬੰਦ ਕੀਤਾ ਵੀ ਲੋਕਾਂ ਨੂੰ ਜਾਗਰਤ ਨਾ ਹੋ।
ਇੰਟਰਨੈਟ ਦੀਆਂ ਸੇਵਾਵਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਮੋਦੀ ਸਰਕਾਰ ਦੀ ਚਾਲ ਆ ਜੀ।
ਇਹ ਪੰਜਾਬ ਦੇ ਵਿੱਚ ਮੋਦੀ ਕਿਵੇਂ ਆ ਗਿਆ? ਪੰਜਾਬ ਸਰਕਾਰ ਹੈ ਨਹੀਂ ਕਿ ਪੰਜਾਬ ਦੇ ਵਿੱਚ?
ਪੰਜਾਬ ਸਰਕਾਰ ਵੀ ਰਲੀ ਵੀ ਹੈ ਜੀ, ਇਹ ਬੀ ਟੀਮ ਹੈ, ਇਹ ਭਾਜਪਾ ਦੀ ਬੀ।
ਉਹ ਕਹਿੰਦਾ ਮੈਂ ਏ ਟੀਮ ਆ, ਕਿਸਾਨਾਂ ਦੇ ਪੱਖ ਦੀ ਗੱਲ ਕਰਦਾ।
ਨਹੀਂ, ਪੱਖ ਦੀ ਗੱਲ ਨਹੀਂ, ਜੇ ਪੱਖ ਦੀ ਗੱਲ ਕਰਦਾ ਹੁੰਦਾ ਤੇ ਫਿਰ ਜੇ ਡਰੋਨ ਹਮਲੇ ਹੋਏ ਆ ਪੰਜਾਬ 'ਚ ਆ ਕੇ 200 300 400 ਮੀਟਰ ਆ ਕੇ ਹਰਿਆਣੇ ਨੇ ਡਰੋਨ ਹਮਲੇ ਕੀਤੇ ਆ, ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ ਸੀਗਾ, ਉਹ ਪੰਜਾਬ ਸਰਕਾਰ ਰੋਕ ਸਕਦੀ ਸੀ? ਉਦੋਂ ਕਿਉਂ ਨਹੀਂ ਰੋਕਿਆ? ਹੁਣ ਉਹ ਲਿਲੀ ਪਾਪ ਦੇਈ ਜਾਂਦਾ, ਲਿਲੀ ਪਾਪ ਦਿੰਦਾ ਮੈਂ ਕਿਸਾਨ ਦਾ ਪੁੱਤ ਹਾਂ। ਕਿਸਾਨ ਦਾ ਪੁੱਤ ਹੁੰਦਾ ਤਾਂ ਹਰਿਆਣੇ ਵਾਲੇ ਪਾਸੋਂ ਆ ਕੇ ਪੰਜਾਬ 'ਚ ਡਰੋਨ ਹਮਲੇ ਨਾ ਹੁੰਦੇ
ਜੀ। ਪੰਜਾਬ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਦੀਆਂ ਜਿਹੜੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ?
ਬੰਦ ਤਾਂ ਹੀ ਕੀਤੇ ਹੀ ਆ, ਹੁਣ ਸਾਰਿਆਂ ਨੂੰ ਪਤਾ ਹੀ ਆ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਉਹ ਤਾਂ ਇਹ ਤਾਂ ਹੀ ਬੰਦ ਕਰਦੇ ਜੀ ਵੀ ਮਤਲਬ ਇਹਨਾਂ ਨੂੰ ਕਿਸਾਨਾਂ ਨੂੰ ਜਿਹੜੇ ਪਿੰਡਾਂ 'ਚ ਘਰਾਂ 'ਚ ਬੈਠੇ ਆ ਵੀ ਉਹ ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਇੱਥੇ ਕੀ ਹੋਈ ਜਾਂਦਾ। ਇਹ ਤਾਂ ਕਰਕੇ ਬੰਦ ਕਰਦੇ ਆ ਜੀ।
ਭਗਵੰਤ ਮਾਨ ਨਾਲ ਵੀ ਮੀਟਿੰਗ ਹੁੰਦੀ ਆ, ਸਾਰੇ ਕੇਂਦਰੀ ਮੰਤਰੀਆਂ ਨਾਲ ਵੀ ਮੀਟਿੰਗ ਹੁੰਦੀ ਆ, ਸਿੱਟਾ ਨਹੀਂ ਨਿਕਲਦਾ, ਕੀ ਕਾਰਨ ਸਮਝਦੇ ਹੋ?
ਕਿਉਂਕਿ ਉਹਨਾਂ ਸਰਕਾਰ ਦਾ ਤਰਕ ਹੈ, ਸੈਂਟਰ ਸਰਕਾਰ ਦਾ, ਵੀ ਜੇ ਅਸੀਂ MSP ਦਿੰਦੇ ਹਾਂ ਤਾਂ ਸਾਡੇ ਦੇਸ਼ ਦੇ ਉੱਪਰ ਬਹੁਤ ਵੱਡਾ ਬੋਝ ਬਣੂਗਾ। ਸੋ ਇਸ ਕਰਕੇ ਉਹ ਮੰਗ ਨਹੀਂ ਰਹੇ, ਉਹ ਮੰਨ ਨਹੀਂ ਰਹੇਗੇ। ਸੋ CM Bhagwant Mann ਨੂੰ ਵੀ ਚਾਹੀਦਾ ਹੈਗਾ ਬਈ ਉਹ ਹੁਣ ਕਿਸਾਨਾਂ ਦੇ ਨਾਲ ਖੜ੍ਹੇ, ਜਿਹੜੀ ਸਾਡੀ MSP ਹੈ, ਉਹ ਕਰਜ਼ਾ ਮਾਫੀ ਹੈ, ਉਹ ਸਾਰੇ ਸਾਡੀਆਂ ਮੰਗਾਂ ਮੰਨੀਆਂ ਜਾਣ। ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੇ, ਇਸੇ ਤਰ੍ਹਾਂ ਡਰੋਨ ਹਮਲਾ ਹੋਈ ਗਿਆ, ਤਾਂ ਆਉਣ ਵਾਲੇ ਸਮੇਂ ਸਾਡੀ 18 ਤਰੀਕ ਦੀ ਮੀਟਿੰਗ ਹੋਊਗੀ, ਹੋ ਸਕਦਾ ਅਸੀਂ ਵੀ ਉੱਥੇ ਪਹੁੰਚੀਏ।
ਤਾਂ ਬਾਈ ਜੀ, ਤੁਸੀਂ ਕਹਿੰਦੇ ਹੋ ਸੀਐਮ ਭਗਵੰਤ ਮਾਨ ਖੜੇ, ਤਾਂ ਕਹਿੰਦਾ ਮੈਂ ਤਾਂ ਨਾਲ ਖੜਾ ਕਿਸਾਨਾਂ ਦੇ, ਤੇ ਆਈ ਮੀਟਿੰਗ ਦੇ ਵਿੱਚ ਜਾਣਾ, ਕਹਿੰਦਾ ਮੈਂ ਕਹਿੰਦਾ ਕਿ ਕਿਸਾਨਾਂ ਨੂੰ ਜੇਕਰ ਕੋਈ ਦਿੱਕਤ ਆਉਂਦੀ ਹੈ ਤਾਂ ਮੈਂ ਉਹਨਾਂ ਦੇ ਨਾਲ ਖੜਾ, ਤੇ ਜੇਕਰ ਜ਼ਖਮੀ ਹੋਏ ਕਿਸਾਨ ਆ ਜਿਹੜੇ, ਉਹਨਾਂ ਦੇ ਵੀ ਜਿਹੜਾ ਇਲਾਜ ਆ ਜਿਹੜਾ ਪੰਜਾਬ ਸਰਕਾਰ ਕਰਵਾਊਗੀ।
ਜੇਕਰ ਸੀਐਮ ਭਗਵੰਤ ਮਾਨ ਨਾਲ ਖੜਾ ਤਾਂ ਜਦੋਂ ਅਸੀਂ ਉਹਦੀ ਕੋਠੀ ਘੇਰਨ ਜਾਂਦੇ ਹਾਂ, ਉਦੋਂ ਸਾਨੂੰ ਕਿਉਂ ਰਸਤੇ ਵਿੱਚ ਰੋਕਦਾ, ਸਾਨੂੰ ਕਿਉਂ ਨਹੀਂ ਉੱਥੇ ਜਾਣ ਦਿੰਦਾ ਗਾ? ਸੋ ਇਸ ਕਰਕੇ ਜਿਹੜਾ ਹੁਣ ਡਰੋਨ ਹਮਲਾ ਹੋ ਰਿਹਾ, ਉਹ ਪੰਜਾਬ ਦੀ ਧਰਤੀ 'ਤੇ ਹੋ ਰਿਹਾ, ਪੰਜਾਬ ਦੀ ਧਰਤੀ 'ਤੇ ਗੋਲੇ ਡਿੱਗ ਰਹੇ ਆ। ਜੇ ਸੀਐਮ ਭਗਵੰਤ ਮਾਨ ਹਰਿਆਣੇ ਨੂੰ ਇਹ ਗੱਲ ਆਖੇ ਬਈ ਤੁਸੀਂ ਸਾਡੇ ਸਟੇਟ ਦੇ ਵਿੱਚ ਕੋਈ ਹਮਲਾ ਨਾ ਕਰੋ। ਇੱਕ ਅੱਜ ਹੋਰ ਖਬਰ ਆਈ, ਜਿਵੇਂ ਤੁਸੀਂ ਦੱਸਿਆ ਵੀ ਇੱਕ ਸਾਡਾ ਕਿਸਾਨ ਸ਼ਹੀਦ ਹੋ ਗਿਆ, ਬਹੁਤ ਮੰਦਭਾਗੀ ਘਟਨਾ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਉਹਨਾਂ ਦਾ ਹੱਲ ਨਹੀਂ ਕਰਦੀ ਇੱਕ ਦੋ ਦਿਨਾਂ ਦੇ ਵਿੱਚ ਹੀ, ਆਉਣ ਵਾਲੇ ਸਮੇਂ 'ਚ ਨਹੀਂ, ਇੱਕ ਦੋ ਦਿਨ ਦੇ ਵਿੱਚ, ਤਾਂ ਸਾਡੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਡਾ ਐਕਸ਼ਨ ਲੈਣਗੀਆਂ।